ਜਿਹਦੇ ਅੰਦਰ ਦਇਆ ਹੈ ਨਾ, ਉਹ ਹੀ ਧਰਮੀ ਬੰਦਾ ਹੈ। ਥੋੜ੍ਹਾ ਜਿਹਾ ਸਮਝਣਾ, ਜਿਹਦੇ ਅੰਦਰ ਦਇਆ ਹੈ, ਦਇਆ ਦਾ ਭਾਵ ਵੀ ਜਿਹੜਾ ਕਿਸੇ ਦਾ ਕੋਈ ਨੁਕਸਾਨ ਨਹੀਂ ਕਰਦਾ, ਕਿਸੇ ਦੀ ਮਦਦ ਕਰਦਾ, ਉਹਨੂੰ ਦਇਆਵਾਨ ਕਿਹਾ ਜਾਂਦਾ। ਜਿਵੇਂ ਤੁਸੀਂ ਇੱਕ ਦੂਜੇ ਜਿਵੇਂ ਹੁਣ ਤੁਸੀਂ ਮੰਨ ਲਓ ਕੋਈ ਬੱਚਾ ਆਪਣੇ ਕੋਲੋਂ ਕਿਤਾਬ ਲੈਣ ਆਇਆ ਹੈ ਨਾ, ਆਪਾਂ ਕਿਤਾਬ ਦੇ ਦਿੱਤੀ, ਉਹ ਪੜ੍ਹ ਲਏਗਾ, ਸਵਾਲਾਂ ਦੇ ਜਵਾਬ ਦੇ ਦੇਗਾ, ਆਪਾਂ ਦਇਆ ਕਰਕੇ ਦਿੱਤੀ ਨਾ, ਲਿਆ ਤਾਂ ਨਹੀਂ ਕੁਛ, ਫ੍ਰੀ ਆਫ ਕੋਸਟ ਨਾ, ਮੁਫਤ ਦਿੱਤੀ ਹੈ ਨਾ। ਇਸੇ ਤਰ੍ਹਾਂ ਜਦੋਂ ਤੁਸੀਂ ਕਿਸੇ ਨੂੰ ਕੋਈ ਮਦਦ ਕਰਦੇ ਹੋ ਤਾਂ ਤੁਹਾਡੇ ਅੰਦਰ ਦਇਆ ਹੁੰਦੀ ਹੈ ਕਿ ਅਸੀਂ ਲੋੜਵੰਦ ਦੀ ਮਦਦ ਕਰਨੀ। ਸਾਨੂੰ ਗੁਰੂ ਸਾਹਿਬ ਨੇ ਸਿਖਾਇਆ ਗਿਆ ਕਿ ਜੇ ਤੂੰ ਕਿਸੇ ਦੀ ਮਦਦ ਕਰੇਗਾ ਤਾਂ ਤੂੰ ਧਰਮੀ ਹੈ। ਜੇ ਆਪਾਂ ਕਿਸੇ ਦੀ ਮਦਦ, ਜਿਵੇਂ ਆਪਾਂ ਸਕੂਲ ਵਿੱਚ ਜਾਂਦੇ ਹੋ ਤੁਸੀਂ, ਕਿਸੇ ਨੂੰ ਪੈਨ ਦੀ ਲੋੜ ਪੈ ਗਈ, ਕਿਸੇ ਨੂੰ ਪੈਨਸਲ ਦੀ ਲੋੜ ਪੈ ਗਈ, ਹੈ ਨਾ, ਉਹ ਆਪਣੇ ਕੋਲ ਜੇ ਫਾਲਤੂ ਹੈ ਤਾਂ ਆਪਾਂ ਦੇ ਦਿੰਦੇ ਹਾਂ, ਉਹ ਕਿਹਾ ਦਇਆ ਕਰਨੀ। ਇਸੇ ਤਰ੍ਹਾਂ ਜਿਵੇਂ ਆਪਾਂ ਘਰ ਦੇ ਵਿੱਚ ਲੋੜ ਪੈਂਦੀ ਹੈ ਗੁਆਂਢੀਆਂ ਦੇ ਵਿੱਚ ਕਿਸੇ ਨੂੰ, ਕਿਸੇ ਕੋਲ ਦਾਲ ਦੀ, ਕਿਸੇ ਨੂੰ ਲੂਣ ਦੀ, ਕਿਸੇ ਨੂੰ ਖੰਡ ਦੀ, ਆਪਾਂ ਦੇ ਦਿੰਦੇ ਹਾਂ, ਹੈ ਨਾ, ਕਿ ਇਹਦੇ ਕੋਲ ਅੱਜ ਪੈਸੇ ਨੇ, ਆਪਾਂ ਦੇ ਦਈਏ, ਦਇਆ ਕਰਨਾ ਹੈ। ਵੱਡੇ ਹੋ ਕੇ ਤੇ ਜਿਵੇਂ ਆਪਾਂ ਵੱਡਿਆਂ ਤੇ ਦਇਆ ਕਰਦੇ ਹਾਂ। ਇਸ ਕਰਕੇ ਗੁਰੂ ਸਾਹਿਬਾਂ ਨੇ ਪਹਿਲਾ ਜਿਹੜਾ ਪੰਜ ਪਿਆਰਿਆਂ ਵਿੱਚੋਂ ਪਿਆਰਾ ਸਾਹਿਬ ਥਾਪਣਾ ਕੀਤਾ ਸੀ, ਉਹ ਭਾਈ ਦਇਆ ਸਿੰਘ ਸੀ। ਭਾਈ ਦਇਆ ਸਿੰਘ ਦਇਆ ਕਰਦਾ ਹੈ ਤੇ ਜਿਹਦੇ ਅੰਦਰ ਦਇਆ ਉਹ ਧਰਮੀ ਹੈ। ਦੂਸਰੇ ਕਿਹੜੇ ਨੇ? ਭਾਈ ਧਰਮ ਸਿੰਘ। ਠੀਕ ਹੈ, ਜਿਹਦੇ ਅੰਦਰ ਦਇਆ ਉਹ ਧਰਮੀ ਹੈ। ਤੀਸਰੇ ਨੇ ਭਾਈ ਹਿੰਮਤ ਸਿੰਘ ਜੀ। ਗੁਰੂ ਸਾਹਿਬ ਕਹਿੰਦੇ ਨੇ ਕਿ ਜਿਹਦੇ ਕੋਲ ਦਇਆ ਹੈ, ਬੱਚਾ ਆ ਜਾਓ।